ਥੋੜਾ ਸਾਈਡ ਹਾਂਜੀ। ਹਾਂਜੀ ਹਾਂਜੀ ਮੈਡਮ, ਕੀ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅੱਜ ਜਿਹੜੀ ਮੀਟਿੰਗ ਕੀਤੀ ਗਈ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਜੀ?
ਅ, ਜੀ ਬਿਲਕੁਲ, ਲੁਧਿਆਣਾ ਐਲਪੀਜੀ ਡੀਲਰਸ ਐਸੋਸੀਏਸ਼ਨ ਵੱਲੋਂ, ਵੈਲਫੇਅਰ ਐਸੋਸੀਏਸ਼ਨ ਵੱਲੋਂ ਅੱਜ ਇੱਥੇ ਅ, ਇਕੱਤਰਿਤ ਹੋ ਕੇ ਇੱਕ ਸੁਨੇਹਾ ਜਿਹੜਾ ਲੁਧਿਆਣਾ ਵਾਸੀਆਂ ਨੂੰ ਅ, ਦੇਣਾ ਚਾਹਾਂਗੇ। ਔਰ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਰੇ ਐਸੋਸੀਏਸ਼ਨ ਦੇ ਮੈਂਬਰਸ ਜੋ ਇਕੱਠੇ ਹੋ ਕੇ ਆਏ ਨੇ ਔਰ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਇਹ ਕਦਮ ਹੈ ਇਹ ਚੱਕਿਆ ਹੈ, ਅ, ਜਿਸ ਦੇ ਅਧੀਨ ਤੁਹਾਨੂੰ ਦੱਸਣਾ ਚਾਹਾਂਗੇ ਕਿ ਅ, ਅਸੀਂ ਅਕਸਰ ਦੇਖਦੇ ਆਏ ਹਾਂ ਕਿ ਵੀ ਵੀ ਕਈ ਵਾਰੀ ਜਿਹੜੇ ਛੋਟੇ ਸਿਲੰਡਰਸ ਨੇ ਉਹ ਦੁਕਾਨਾਂ ਦੇ ਉੱਤੇ ਅਕਸਰ ਅ, ਭਰਵਾਉਂਦੇ ਹੋਏ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ, ਜਿਹਦੇ ਵਿੱਚ ਜਾਨੀ ਨੁਕਸਾਨ ਵੀ ਹੁੰਦਾ ਆ ਔਰ ਵੈਸੇ ਵੀ ਕਾਫੀ ਨੁਕਸਾਨ ਹੁੰਦਾ ਹੈ। ਸੋ ਸਪੈਸ਼ਲੀ ਇਹ ਸਭ ਨੂੰ ਅਪੀਲ ਕਰਨਾ ਚਾਹਾਂਗੀ, ਖਾਸ ਤੌਰ 'ਤੇ ਲੁਧਿਆਣਾ ਵਾਸੀਆਂ ਨੂੰ, ਕਿ ਕਿਤੇ ਵੀ ਅਗਰ ਤੁਹਾਨੂੰ ਛੋਟੇ ਸਿਲੰਡਰਸ ਜਾਂ ਵੱਡੇ ਸਿਲੰਡਰਸ ਦੀ ਜ਼ਰੂਰਤ ਹੈ, ਤੁਸੀਂ ਜਿਹੜੇ ਵੀ ਗੈਸ ਏਜੰਸੀਜ਼ ਤੁਹਾਡੇ ਨੀਅਰ ਬਾਏ ਹੈਗੀਆਂ ਨੇ, ਕਿਉਂਕਿ ਅੱਜ ਤਿੰਨੋਂ ਅ, ਜਿਹੜੇ ਆਇਲ ਪੈਟਰੋਲੀਅਮ ਵੱਲੋਂ ਏਜੰਸੀਜ਼ ਰਿਕਰੂਟਡ ਨੇ ਜਾਂ ਰਿਕਗਨਾਈਜ਼ ਨੇ, ਉਹ ਇੱਥੇ ਮੌਜੂਦ ਨੇ। ਉਹਨਾਂ ਵੱਲੋਂ ਜਿਹੜੇ ਤੁਹਾਡੇ ਕੋਲ ਗੈਸ ਪੁਆਇੰਟਸ ਬਣਾਏ ਗਏ ਨੇ, ਉੱਥੇ ਜਾ ਕੇ ਤੁਸੀਂ ਇਹਨਾਂ ਸਿਲੰਡਰਸ ਨੂੰ ਖਰੀਦ ਵੀ ਸਕਦੇ ਹੋ ਅਤੇ ਦੁਬਾਰਾ ਰੀਫਿਲ ਵੀ ਕਰਵਾ ਸਕਦੇ ਹੋ। ਹੁਣ ਇਸ ਤਰ੍ਹਾਂ ਦੀ ਆਪਸ਼ਨ ਨਹੀਂ ਹੈ ਕਿ ਵੀ ਤੁਹਾਨੂੰ ਕੇਵਲ ਔਰ ਕੇਵਲ ਜਿਹੜੇ ਵੱਡੇ ਸਿਲੰਡਰਸ ਨੇ ਉਹਨਾਂ ਤੱਕ ਹੀ ਪਹੁੰਚ ਕਰਨੀ ਪਏਗੀ। ਤੁਹਾਡੀ ਸੁਵਿਧਾ ਵਾਸਤੇ ਛੋਟੇ ਸਿਲੰਡਰਸ ਵੀ ਮੁਹੱਈਆ ਕਰਾਏ ਜਾਣਗੇ। ਔਰ ਜਿਹੜੇ ਵੈਲ ਰਿਕਗਨਾਈਜ਼ਡ ਔਰ I S I mark cylinders ਨੇ, ਮੇਰੀ ਅਪੀਲ ਆ ਕਿ ਤੁਸੀਂ ਸਿਰਫ ਉਹਨਾਂ ਦੀ ਚੋਣ ਕਰੋ। ਅਸੀਂ ਕਈ ਵਾਰੀ ਆਪਣੀ ਜੇਬ ਨੂੰ ਥੋੜ੍ਹੀ ਰਾਹਤ ਦੇਣ ਵਾਸਤੇ ਅਜਿਹੀਆਂ ਕੁਤਾਹੀਆਂ ਵਰਤ ਜਾਂਦੇ ਹਾਂ ਵੀ ਅਸੀਂ ਹਲਕੀ ਕੁਆਲਿਟੀ ਜਾਂ ਫਿਰ ਨੋਰਮਸ ਤੋਂ ਬਾਹਰ ਹੋ ਕੇ ਚੀਜ਼ਾਂ ਖਰੀਦ ਲੈਂਦੇ ਹਾਂ ਔਰ ਸੋਚਦੇ ਹਾਂ ਕਿ ਸ਼ਾਇਦ ਮੇਰੀ ਜੇਬ ਨੂੰ ਜਿਹੜੀ ਚੀਜ਼ ਇਜਾਜ਼ਤ ਦਿੰਦੀ ਹੈ, ਮੈਂ ਉਨਾ ਕੁ ਜਿਹੜਾ ਰੀਫਿਲ ਹੈ ਕਰਾ ਲਵਾਂ ਜਾਂ ਸਮਾਨ ਲੈ ਲਵਾਂ। ਪਰ ਮੈਂ ਕਹਾਂਗੀ ਵੀ ਤੁਸੀਂ ਇਸ ਦੇ ਨਾਲ ਮੌਤ ਨੂੰ ਸੱਦਾ ਦਿੰਦੇ ਹੋ, ਕਿਉਂਕਿ ਅਕਸਰ ਬਹੁਤ ਵੱਡੇ ਵੱਡੇ ਹਾਦਸੇ ਹੋ ਜਾਂਦੇ ਆ ਜਦੋਂ ਤੁਸੀਂ ਥੋੜ੍ਹਾ ਬਹੁਤ ਗੈਸ ਭਰਵਾਉਣ ਜਾਂਦੇ ਹੋ ਜਾਂ ਵੱਡੇ ਸਿਲੰਡਰ ਦੇ ਵਿੱਚੋਂ ਬਿਨਾਂ ਕਿਸੇ ਸੇਫਟੀ ਮੈਯਰਸ ਨੂੰ ਯੂਜ਼ ਕੀਤੇ ਹੋਏ ਛੋਟੇ ਗੈਸ ਸਿਲੰਡਰ ਦੇ ਵਿੱਚ ਜਿਹੜੀ ਇਹ ਗੈਸ ਹੈ ਟਰਾਂਸਫਰ ਕੀਤੀ ਜਾਂਦੀ ਹੈ। ਸੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਜਿੱਥੇ ਤੱਕ ਵੀ ਇਹ ਆਵਾਜ਼ ਪਹੁੰਚ ਪਾਉਂਦੀ ਹੈ, ਮੈਂ ਆਸ ਕਰਦੀ ਹਾਂ ਕਿ ਤੁਸੀਂ ਜਿਹੜੀ I S I mark cylinders ਨੇ ਉਹਨਾਂ ਨੂੰ ਯੂਜ਼ ਕਰਕੇ ਅ, ਲੁਧਿਆਣੇ ਦੇ ਲਈ ਇੱਕ ਹੋਰ ਸੇਫਟੀ ਜ਼ੋਨ ਹੈ ਜਿਹੜਾ ਉਹ ਕ੍ਰੀਏਟ ਕਰੋਗੇ।
ਜਿਹੜੇ ਪ੍ਰਵਾਸੀ ਨੇ, ਜਦੋਂ ਆਉਂਦੇ ਨੇ, ਉਹਨਾਂ ਨੂੰ ਫਿਰ ਇੱਥੇ ਕਾਪੀ ਕੋਈ ਹੁੰਦੀ ਨਹੀਂ ਜਾਂ ਸਿਲੰਡਰ ਕੋਈ ਮਿਲਦਾ ਨਹੀਂ, ਉਹ ਆ ਕੇ ਇੱਧਰ ਦੇ ਸਿਲੰਡਰ ਜਿਹੜੇ ਦੁਕਾਨਾਂ ਤੋਂ ਜਿਹੜੇ ਲੈਂਦੇ ਨੇ। ਹੁਣ ਉਹ ਦੁਕਾਨਦਾਰਾਂ 'ਤੇ ਵੀ ਕਾਰਵਾਈ ਕੀਤੀ ਜਾਊਗੀ ਜਿਹੜੇ ਇੱਥੇ ਰੱਖਦੇ ਸੀ, ਜਿਹੜੇ ਭਰਾਉਂਦੇ ਸੀਗੇ, ਅਤੇ ਪ੍ਰਵਾਸੀਆਂ ਨੂੰ ਕਿਵੇਂ ਅਵੇਅਰ ਕੀਤਾ ਜਾਊਗਾ?
ਦੇਖੋ, ਇਹਦੇ ਲਈ ਇੱਕ ਬੜਾ ਆਸਾਨ ਤਰੀਕਾ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ ਕਿ ਪੈਟਰੋਲ ਪੰਪਸ ਦੇ ਉੱਪਰ ਵੀ ਇਹ ਸਿਲੰਡਰਸ ਅਵੇਲੇਬਲ ਨੇ। ਬਕਾਇਦਾ ਉਹਨਾਂ ਦੀ ਅ, ਅ, ਜਿਹੜੀ ਰੀਫਿਲਿੰਗ ਦੀ ਕਾਪੀ ਹੁੰਦੀ ਹੈ ਜਾਂ ਉਹ ਬਿਸਾਈਡਸ ਇਹ ਵੀ ਉਹ ਕਿਤੇ ਦੇ ਵੀ ਰਹਿਣ ਵਾਲੇ ਨੇ, ਉਹਨਾਂ ਦਾ ਜਿਹੜਾ ਉਹ ਪ੍ਰੂਫ ਹੈ ਉਹ ਗੈਸ ਏਜੰਸੀਜ਼ ਨੇ ਜਿਹੜੀਆਂ ਬਣਾਉਣ ਲਈ ਤਿਆਰ ਨੇ। ਔਰ ਦੂਸਰਾ, ਜਿਹੜੇ ਦੁਕਾਨਦਾਰ ਨੇ, ਜਿੰਨੇ ਸਾਡੇ ਵੀਰ ਨੇ, ਅਸੀਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਪਰ ਜ਼ਰੂਰ ਚਾਹਾਂਗੇ ਵੀ ਤੁਸੀਂ ਵੀ ਉਹ ਕੰਮ ਕਰੋ ਜਿਹਦੇ ਵਿੱਚ ਤੁਹਾਡੀ ਜਾਨ ਨੂੰ ਵੀ ਨੁਕਸਾਨ ਨਾ ਆਵੇ। ਸੋ ਨਾਰਮਲ ਸ਼ਾਪਸ ਦੇ ਉੱਤੇ ਵੀ ਜਿੱਥੇ ਸੇਲ ਹੁੰਦਾ, ਉੱਥੇ ਵੀ ਇਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾਊਗਾ। ਔਰ ਪਲੱਸ ਇਸ ਤੋਂ ਇਲਾਵਾ ਅਗਰ ਕਿਤੇ ਐਕਸਟਰਾ ਪੁਆਇੰਟਸ ਅਜਿਹੇ ਚਾਹੀਦੇ ਨੇ ਜਿੱਥੇ ਇਹਨਾਂ ਦੀ ਵਿਕਰੀ ਨੂੰ ਵਧਾਇਆ ਜਾ ਸਕੇ ਜਾਂ ਈਜ਼ੀ ਅਪਰੋਚ ਕੀਤੀ ਪਹੁੰਚਾ ਤੱਕ ਪਹੁੰਚਾਇਆ ਜਾ ਸਕੇ, ਉਹਦੇ ਲਈ ਵੀ ਨਵੇਂ ਪੁਆਇੰਟਸ ਨੇ ਜਿਹੜੇ ਉਹ ਖੋਲ੍ਹੇ ਜਾਣਗੇ।
ਮੈਡਮ, ਜਿੱਦਾਂ station
ਜਿਹੜੇ madam I S I mark ਨਹੀਂ ਹੋਣਗੇ ਉਹਨਾਂ
ਇੱਕ ਇੱਕ ਸੈਕਿੰਡ, ਇੱਕ ਸੈਕਿੰਡ ਰੁਕਿਓ। ਇਹਦੇ ਵਿੱਚ ਅਸੀਂ ਜਿੰਨੇ ਵੀ।
ਪਰਸੋਂ ਲਾ ਲਓ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੱਥੇ non I S I cylinders available ਨੇ, ਉਹਨਾਂ ਲਈ ਇੱਕ ਪ੍ਰੋਵੀਜ਼ਨ, ਬਹੁਤ ਵਧੀਆ ਪ੍ਰੋਵੀਜ਼ਨ ਔਰ ਉਪਰਾਲਾ ਵੀ ਹੈ ਕਿ ਉਹ ਜਗ੍ਹਾ ਦੇ ਉੱਤੇ ਜਿਹੜੇ I S I mark ਹੈਗੇ ਨੇ ਸਿਲੰਡਰਸ, ਇਹ ਉੱਥੇ ਜਿਹੜੇ ਆ ਉਹਨਾਂ ਨੂੰ ਅਵੇਲੇਬਲ ਕੀਤੇ ਜਾਣਗੇ ਔਰ ਉਹਨਾਂ ਲਈ ਪੁਆਇੰਟ ਆਫ ਸੇਲ ਉਹ ਪਹਿਲ ਦੇ ਆਧਾਰ 'ਤੇ ਬਣੇਗਾ, ਤਾਂ ਕਿ ਜਿੱਥੋਂ ਲੋਕ ਪਹਿਲਾਂ ਤੋਂ ਖਰੀਦ ਕਰ ਰਹੇ ਨੇ, ਉਹਨਾਂ ਨੂੰ I S I non marked ਦੀ ਜਗ੍ਹਾ I S I marked ਜਿਹੜੇ ਸਿਲੰਡਰਸ ਨੇ ਉਹ ਅਵੇਲੇਬਲ ਕੀਤੇ ਜਾ ਸਕਣ।
ਮੈਡਮ, ਸਟੇਸ਼ਨ ਜਾਂ ਬੱਸ ਸਟੈਂਡ ਹੋ ਗਏ, ਉੱਥੇ ਵੀ ਕੋਈ ਤੁਹਾਡੇ ਵੱਲੋਂ ਅਵੇਅਰ ਕੀਤਾ ਜਾਊਗਾ
ਜਿਹੜੀ ਦੁਕਾਨਾਂ ਵਾਲੇ ਨੇ?
ਦੁਕਾਨਾਂ?
ਬਿਲਕੁਲ, ਹਰ ਜਗ੍ਹਾ ਦੇ ਉੱਤੇ, ਇੱਕ ਲੁਧਿਆਣੇ ਦਾ ਕੋਈ ਇੱਕ ਇੱਕ ਹਿੱਸਾ ਨਹੀਂ ਹੋਊਗਾ, ਲੁਧਿਆਣੇ ਦੇ ਹਰ ਗਲੀ ਨੁੱਕਰ ਤੱਕ ਇਸ ਮੁਹਿੰਮ ਨੂੰ ਚਲਾਇਆ ਜਾਏਗਾ, ਅਵੇਅਰਨੈਸ ਦਿਵਾਈ ਜਾਏਗੀ। ਜਿੱਥੇ ਕਿਤੇ ਜ਼ਰੂਰਤ ਹੋਏਗੀ ਕੋਈ ਸਪੈਸ਼ਲ ਕੈਂਪਸ ਲਗਵਾਉਣ ਦੀ, ਉੱਥੇ ਵੀ ਸਪੈਸ਼ਲ ਕੈਂਪਸ ਲਗਾਏ ਜਾਣਗੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਵੀ ਕੀ ਸਹੀ ਹੈ ਔਰ ਕੀ ਗਲਤ ਹੈ।
ਠੀਕ ਹੈ।
ਧੰਨ।
ਮੇਰਾ ਨਾਮ ਮਨਜੀਤ ਸਿੰਘ ਹੈ।
ਹਾਂਜੀ।
ਲੁਧਿਆਣਾ L P G dealer welfare association ਸਾਡੀ, ਜਿੱਥੇ ਵਿੱਚ ਤਿੰਨੇ ਕੰਪਨੀਆਂ ਦੇ ਡਿਸਟ੍ਰੀਬਿਊਟਰ ਨੇ ਗੈਸ ਦੇ, ਬੀ ਪੀ ਸੀ ਐਲ ਦੇ, ਐਚ ਪੀ ਸੀ ਐਲ ਦੇ, ਆਈ ਓ ਸੀ ਐਲ। ਔਰ ਉਹ ਡਿਸਟ੍ਰੀਬਿਊਟਰ ਇੱਕ ਜੋ ਬਹੁਤ ਪੁਰਾਣੀ ਚੱਲਦਾ ਪਿਆ ਸੀਗਾ, ਜੋ ਦੋ ਕਿਲੋ ਤਿੰਨ ਕਿਲੋ ਦਾ ਸਿਲੰਡਰ ਸੀ, ਉਹ ਜਿਹੜਾ ਲੋਕਾਂ ਨੂੰ ਨਹੀਂ ਅਵੇਅਰ ਸੀਗੇ ਔਰ ਕੰਪਨੀਆਂ ਕੋਲੇ ਵੀ ਉਹ ਪ੍ਰੋਡਕਟ ਨਹੀਂ ਸੀਗਾ ਜਿਹਦੇ ਵਿੱਚ ਉਹ ਨੌਨ I S I cylinder ਲੋਕ ਵਰਤ ਰਹੇ ਸੀ। ਉਹਨਾਂ ਨੂੰ ਉਹਦੇ ਵਿੱਚ ਆਪਣੀ ਮਰਜ਼ੀ ਨਾਲ ਕਿਲੋ ਦੋ ਕਿਲੋ ਗੈਸ ਮਿਲਦੀ ਸੀਗੀ। ਪਰ ਹੁਣ ਜਿਹੜਾ ਕੰਪਨੀਆਂ ਨੇ, ਤਿੰਨੇ ਕੰਪਨੀਆਂ ਨੇ ਪੰਜ ਕਿਲੋ ਅਤੇ ਦੋ ਕਿਲੋ ਦਾ ਗੈਸ ਨੂੰ ਪ੍ਰੋਵਾਈਡ ਕਰਾਤਾ ਹੈਗਾ। ਉਹ ਸਸਤਾ ਵੀ ਹੈ, ਜੋ ਉਹ ਸੇਫ ਵੀ ਹੈ ਔਰ ਉਸ ਨੂੰ ਲੈਣਾ ਵੀ ਬੜਾ ਸੌਖਾ ਹੈ।
ਕਿਹੜੀ ਕਿਹੜੀ ਜਗ੍ਹਾ ਤੇ ਮਿਲੇਗਾ ਇਹ?
ਉਹ ਸਾਰੀਆਂ ਡਿਸਟ ਗੈਸ ਏਜੰਸੀਆਂ 'ਤੇ ਮਿਲੂਗਾ, ਸਾਰੇ ਪੰਪਾਂ 'ਤੇ ਮਿਲੂਗਾ ਔਰ ਜਿਹੜੀਆਂ ਦੁਕਾਨਾਂ 'ਤੇ ਪਹਿਲਾਂ ਗੈਸ ਉਹ ਭਰਾ ਰਹੇ ਨੇ, ਉਹ ਦੁਕਾਨਾਂ 'ਤੇ ਵੀ ਉਹ ਉਹ ਚੀਜ਼ ਨੂੰ ਲੈ ਸਕਦੇ ਨੇ। ਇੱਕ ਛੋਟਾ ਜਿਹਾ ਉਹਦੇ ਨਾਲ ਐਗਰੀਮੈਂਟ ਹੁੰਦਾ, ਉਹਨੂੰ ਪੁਆਇੰਟ ਆਫ ਸੇਲ ਕਹਿੰਦੇ ਹਾਂ ਅਸੀਂ। ਪੁਆਇੰਟ ਆਫ ਸੇਲ, ਉਹ ਉੱਥੇ ਆਪਣੇ ਪੰਦਰਾਂ ਸਿਲੰਡਰ ਰੱਖ ਸਕਦਾ ਅਤੇ ਜਿਸ ਨੂੰ ਭਰਾਉਣ ਦੀ ਜਿਹੜੀ ਰਿਸਕ ਹੈ, ਜਿਹੜਾ ਉਹ ਆਪ ਪਹਿਲਾਂ ਭਰਦਾ ਸੀ, ਵੱਡੇ ਤੋਂ ਛੋਟਾ ਕਰਦਾ ਸੀ, ਉਹ ਭਰਾਉਣ ਦਾ ਰਿਸਕ ਵੀ ਖਤਮ ਹੋ ਗਿਆ। ਔਰ ਉਸ ਬੰਦੇ ਨੂੰ, ਜਿਸ ਬੰਦੇ ਨੇ ਖਰੀਦਣਾ ਸੀ, ਜਿਹਨੂੰ ਲੈਣਾ ਸੀ, ਉਹ ਅਕਸਰ ਕੀ ਕਰਦਾ ਸੀ ਵੀ ਸਵੇਰੇ ਉਹਨੂੰ ਦਿੰਦਾ ਸੀ ਅਤੇ ਸ਼ਾਮ ਨੂੰ ਜਾਂ ਦੋ ਘੰਟੇ ਨੂੰ ਉਹ ਕਹਿੰਦਾ ਸੀ ਉਹ ਵਾਪਸ ਲੈ ਜਾਓ ਕੰਜ਼ਿਊਮਰ, ਪਰ ਉਹ ਕੰਜ਼ਿਊਮਰ ਨੂੰ ਦੋ ਘੰਟੇ ਵੇਟ ਕਰਨਾ ਪੈਂਦਾ ਸੀ। ਪਰ ਹੁਣ ਇਹਦਾ ਵੇਟ ਕਰਨ ਦੀ ਜਦੋਂ ਚਾਹੇ ਉਹਨੂੰ ਦੋ ਕਿਲੋ ਗੈਸ ਚਾਹੀਦੀ ਹੈ, ਚਾਹੇ ਉਹਨੂੰ ਪੰਜ ਕਿਲੋ ਚਾਹੀਦੀ ਹੈ, ਦੂਜੀ ਮੇਨ ਚੀਜ਼ ਹੈ, ਜਿਹੜਾ ਉਹ ਦੋ ਸਿਲੰਡਰ ਦੋ ਕਿਲੋ ਤਿੰਨ ਕਿਲੋ ਦਾ ਨਾਨ ਆਈਐਸਆਈ ਯੂਜ਼ ਕਰਦਾ ਸੀ, ਉਹਦੀ ਉਹਦੀ ਕੋਈ ਜੋ ਪੰਜ ਛੇ ਸੌ ਰੁਪਈਆ ਲਾਉਂਦਾ ਸੀ ਪਹਿਲਾਂ, ਉਹਦੀ ਕੋਈ ਰਿਫੰਡ ਜਾਂ ਉਹ ਉਹਦੀ ਵਾਪਸੀ ਨਹੀਂ ਸੀ। ਪਰ ਹੁਣ ਦੋ ਕਿਲੋ ਪੰਜ ਕਿਲੋ ਸਿਲੰਡਰ ਜਿਹੜਾ ਕੰਪਨੀਆਂ ਦਾ ਸਿਲੰਡਰ ਹੈ, ਆਈਐਸਆਈ ਸਿਲੰਡਰ ਹੈ, ਉਹਦੀ ਵਾਪਸੀ ਵੀ ਹੈਗੀ ਹੈ।
ਸਰ, ਜਿਹੜਾ ਨੋਨ ਐਸ I S ਉਹਦਾ ਕਿੱਥੋਂ ਆਉਂਦਾ ਸੀ, ਜਿਹੜੀ ਗੈਸ ਭਰਦੇ ਸੀ ਉਹ?
ਜਿਹੜੀ ਗੈਸ ਸੀਗੀ, ਹੁਣ ਜਿਵੇਂ ਗੈਸ ਤੁਹਾਡੇ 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 ਕੋਲ ਗੈਸ ਚਲੀ ਗਈ, ਤੁਸੀਂ ਘਰ ਜਿਓ, ਇਦਾਂ ਹੀ ਜਿਹੜੇ ਸਾਡਾ ਪ੍ਰਵਾਸੀ ਭਾਈਚਾਰਾ, ਉੱਥੇ ਵਿਹੜਿਆਂ ਦੇ ਵਿੱਚ ਪੰਜਾਹ ਪੰਜਾਹ ਰੂਮਸ ਨੇ, ਸੌ ਸੌ ਰੂਮਸ ਆ। ਹੁਣ ਉਹ ਆਪਸ ਦੇ ਵਿੱਚ, ਅਸੀਂ ਨਹੀਂ ਕਿਸੇ ਦੇ ਕਹਿੰਦੇ, ਪਰ ਉਹ ਕਿਤੇ ਨਾ ਕਿਤੋਂ ਗੈਸ ਪ੍ਰੋਵਾਈਡ ਕਰਾਉਣੀ ਹੁਣ ਇੰਨੀ ਔਖੀ ਨਹੀਂ ਹੈ, ਕਿਉਂਕਿ ਗੈਸ ਬਹੁਤ ਸਾਡੇ ਕੋਲੇ ਅੱਗੇ ਅੱਗੇ ਵਾਲਾ ਸਮਾਂ ਨਹੀਂ, ਕੋਈ ਲਾਈਨਾਂ ਨਹੀਂ ਲੱਗਦੀਆਂ। ਹੁਣ ਸਾਨੂੰ ਬੁਕਿੰਗ ਆਉਂਦੀ, ਅਸੀਂ ਅਠਤਾਲੀ ਮਿੰਟ ਅਠਤਾਲੀ ਮਿੰਟ ਦੇ ਵਿੱਚ ਉਹਨੂੰ ਗੈਸ ਦੇ ਦਿੰਦੇ ਹਾਂ।
ਹੁਣ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਦੇਣਾ ਚਾਹਾਂਗੇ ਵੀ ਕੋਈ ਵੀ ਬੰਦਾ ਜਿਸ ਇਸ ਸਕੀਮ ਦੇ ਵਿੱਚ ਇਲੀਗਲ ਐਕਟੀਵਿਟੀ ਕਰ ਰਿਹਾ ਸੀ, ਅਸੀਂ ਸੀਪੀ ਸਾਹਿਬ, ਐਡਮਿਨਿਸਟ੍ਰੇਸ਼ਨ, ਮੈਡਮ ਮੇਅਰ ਬੈਠੇ ਹਾਂ, ਅਸੀਂ ਮਤਲਬ ਇਹਨਾਂ ਰਿਕੁਐਸਟ ਕੀਤੀ ਗਈ ਸਾਡੇ ਵੱਲੋਂ ਪਹਿਲਾਂ ਵੀ, ਪਰ ਉਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਹ ਚੀਜ਼ ਜੋ ਓਪਨਲੀ ਸੇਲ ਹੋ ਰਹੀ ਹੈ ਉਹ ਲੀਗਲ ਹੈ, ਵੀ ਦੁਕਾਨਾਂ ਤੇ ਲਟਕੇ ਹੋਏ ਨੇ, ਦੁਕਾਨਾਂ ਦੇ ਸ਼ੋਅ ਨੂੰ ਕੀਤਾ ਗਿਆ ਤਾਂ ਉਹ ਲੀਗਲ ਹੈ। ਪਰ ਉਹਦੇ ਵਿੱਚ ਹੁਣ ਅਸੀਂ ਸਾਰੀ ਸਟੱਡੀ ਕਰਕੇ ਇੱਕ ਆਰਡਰ ਪਾਸ ਹੋ ਗਿਆ ਹੈਗਾ ਵੀ ਇਹ ਲੀਗਲ ਨਹੀਂ ਹੈਗਾ। ਦੂਜੀ ਗੱਲ, ਅਸੀਂ ਉਹਨਾਂ ਲੋਕਾਂ ਨੂੰ ਹੀ ਜਾਂ ਉਹਨਾਂ ਕੰਜ਼ਿਊਮਰਾਂ ਨੂੰ ਜਿਹੜੇ ਵਰਤਦੇ ਨੇ ਗੈਸ, ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਤੁਸੀਂ ਦੋ ਕਿਲੋ ਪੰਜ ਕਿਲੋ ਜਿੰਨਾ ਮਰਜ਼ੀ ਤੁਸੀਂ ਲੈ ਲਓ, ਹੁਣ ਸਾਡੇ ਕੋਲ ਪ੍ਰੋਵੀਜ਼ਨ ਹੈਗੀ ਆ।
ਇਹਦੀ ਕਾਪੀ ਹੋਊਗੀ ਜੀ?
ਆਰਡਰ ਦੇ ਵਿੱਚ ਕੀ ਆਰਡਰ ਦੇ ਵਿੱਚ ਕੀ ਆਇਆ ਹੈਗਾ ਜਿਹੜਾ ਉਹ
ਆਰਡਰ ਦੇ ਵਿੱਚ ਉਹਨਾਂ ਨੇ ਇਲੀਗਲ ਗੈਸ ਸਿਲੰਡਰ ਨੂੰ ਭਰਨਾ ਤੇ ਵੇਚਣਾ ਗੈਰ ਕਾਨੂੰਨੀ, ਉਹ ਇੱਕ ਸੌ ਤਰੇਹਠ ਦਾ ਆਰਡਰ ਹੈ।
ਕਿਆ ਐਫ ਆਈ ਆਰ ਹੋਊਗੀ ਉਹਨਾਂ ਦੀ?
ਉਦੋਂ ਬਾਅਦ ਜੇ ਕੋਈ ਜਿਹੜੀ ਵੀ ਕਾਨੂੰਨੀ ਕਾਰਵਾਈ ਅਗਰ ਕੋਈ ਆਇਆ ਤਾਂ ਉਹਨੂੰ ਕੀਤੀ ਜਾਊ।
ਜੇ ਅਜੇ ਵੀ
ਸਰ, ਜਿਹੜਾ ਛੋਟਾ ਸਿਲੰਡਰ ਲੈਣਾ ਉਹਦੀ ਕਾਪੀ ਹੋਏਗੀ ਕਿ ਵੈਸੇ ਮਿਲੂਗਾ?
ਜਿਹੜਾ ਵੀ ਛੋਟਾ ਸਿਲੰਡਰ ਜੋ ਲੈਣਾ ਹੈਗਾ, ਉਹ ਛੋਟਾ ਸਿਲੰਡਰ ਕਿਤੇ ਦਾ ਵੀ ਆਧਾਰ ਕਾਰਡ ਹੋਵੇ, ਉਹ ਉਸ ਨੂੰ ਪ੍ਰੋਵਾਈਡ ਹੋ ਜਾਊਗਾ।
ਸਰ, ਜਿਹੜੇ ਹੁਣ ਤੁਸੀਂ ਆਪਣੇ ਵੱਲੋਂ ਅਵੇਅਰ ਕਰੋਗੇ, ਜੇ ਤਾਂ ਹਜੇ ਵੀ ਜੇ ਕਰਦਾ ਫੜਿਆ ਗਿਆ ਉੱਤੇ ਕੀ ਕਾਰਵਾਈ ਤੁਸੀਂ ਆਪ ਕਰਵਾਓਗੇ?
ਨਹੀਂ, ਅਸੀਂ ਤਾਂ ਸਾਡੀ ਜਿਹੜੀ ਅਵੇਅਰਨੈਸ ਕੈਂਪ ਹੈ, ਅਸੀਂ ਟਾਰਗੇਟ ਏਰੀਏ ਦੇ ਵਿੱਚ ਤਿੰਨੇ ਆਇਲ ਕੰਪਨੀਆਂ ਦਾ ਇੱਕ ਟਾਰਗੇਟ ਬਣਾ ਲਿਆ ਗਿਆ ਹੈਗਾ। ਇੱਕ ਜਾਗਰੂਕਤਾ ਵਾਹਨ ਚੱਲੂਗੇ, ਉਹ ਜਾਗਰੂਕਤਾ ਵਾਹਨ ਦੀ ਗਿਣਤੀ ਪੰਦਰਾਂ ਘੱਟੋ ਘੱਟ ਹੋਊਗੀ। ਉਹ ਪੰਦਰਾਂ ਵਾਹਨ ਉਸੇ ਦੁਕਾਨ 'ਤੇ ਜਾਂ ਉਹਨਾਂ ਏਰੀਆ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਗੇ। ਜਿਵੇਂ ਹੁਣ ਤੁਹਾਨੂੰ ਅਸੀਂ ਦੱਸ ਰਹੇ ਹਾਂ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਊਗੀ। ਉਹ ਟ੍ਰੇਨਿੰਗ 'ਤੇ ਜਾ ਕੇ ਉਹ ਲੋਕਾਂ ਨੂੰ ਦੱਸਣਗੇ, ਉਹ ਆਰਡਰ ਲੈ ਕੇ ਜਾਣਗੇ ਵੀ ਜੋ ਤੁਸੀਂ ਕਰ ਰਹੇ ਹੋ ਗਲਤ ਹੈ। ਦੂਜਾ, ਇਹਦੇ ਦੇ ਵਿੱਚ ਅਗਲਾ ਕਹਿੰਦਾ ਸੀ ਵੀ ਸਾਨੂੰ ਜੀ ਤੁਸੀਂ ਤੁਸੀਂ ਦੇ ਦਿਓ, ਫਿਰ ਅਸੀਂ ਉਹ ਵੀ ਪ੍ਰੋਵਾਈਡ ਕੰਪਨੀਆਂ ਨੇ ਕਰਾਤਾ ਹੈਗਾ ਵੀ ਤੁਸੀਂ ਜਿਹੜਾ ਮਰਜ਼ੀ ਸਿਲੰਡਰ ਲੈ ਲਓ। ਉਹ ਕਿਹੜਾ ਜੀ?
ਕਿੰਨੇ ਦਾ ਮਿਲੇਗਾ ਜੀ ਇਹ? ਇਹ ਸਿਲੰਡਰ ਛੋਟਾ ਸਿਲੰਡਰ?
ਇਹ ਸਿਲੰਡਰ ਅੱਜ ਦੀ ਤਰੀਕ 'ਚ ਨੱਬੇ ਰੁਪਏ ਕਿਲੋ ਹੈ, ਜਿਹੜਾ ਉਹ ਇੱਕ ਸੌ ਵੀਹ ਰੁਪਏ ਕਿਲੋ ਭਰਾਉਂਦਾ।
ਅੱਛਾ ਜੀ।
ਠੀਕ ਹੈ ਸਰ, thank.